ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ ਜੁੜੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਵਿਧਾਨ ਸਭਾ ਦਾ ਸੈਸ਼ਨ ਉੱਠ ਗਿਆ, ਆਖਰ ਆਮ ਆਦਮੀ ਪਾਰਟੀ ਲਈ ਇੱਕ ਵੱਡੇ ਸਵਾਲ ਉਹ ਖੜੇ ਕਰ ਗਿਆ। ਤੁਸੀਂ ਦੇਖੋ ਕਿ ਜਿਸ ਤਰੀਕੇ ਦੇ ਨਾਲ ਆਪਣੇ ਹੀ ਐਮ ਐਲ ਏਆਂ ਨੇ ਸਰਕਾਰ ਦੇ ਅੱਗੇ ਸਵਾਲ ਰੱਖੇ, ਉਸ ਤੋਂ ਜਾਪਦਾ ਕਿ ਐਮ ਐਲ ਏ ਹੀ ਖੁਸ਼ ਨਹੀਂ ਹੈਗੇ ਆਪਣੀ ਸਰਕਾਰ ਦੀ ਪਰਫਾਰਮੈਂਸ ਤੋਂ। ਕਈ ਐਮ ਐਲ ਏ ਨੇ ਗੱਲ ਉਠਾਈ ਕਿ ਇੱਥੇ ਤਾਂ ਦੋ ਦੋ ਢਾਈ ਢਾਈ ਤਿੰਨ ਤਿੰਨ ਸਾਲ ਹੋ ਗਏ ਸਾਨੂੰ ਸੱਤਾ ਦੇ ਵਿੱਚ ਬੈਠਿਆਂ, ਤਿੰਨ ਸਾਲ ਹੋਣ ਵਾਲੇ ਨੇ ਤੇ ਸਾਡੇ ਤਾਂ ਹਲਕਿਆਂ ਦੇ ਵਿੱਚ ਹੁਣ ਤੱਕ ਇੱਟ ਨਹੀਂ ਲੱਗੀ। ਜਿਹੜੇ ਡਿਵੈਲਪਮੈਂਟ ਦੇ ਕੰਮ ਸੀ ਪਿੰਡਾਂ ਦੇ, ਸਾਰੇ ਹੀ ਕੰਮ ਉਹ ਵਿੱਚ ਰੁਕੇ ਹੋਏ ਨੇ। ਤੇ ਇਸ ਤੋਂ ਇਲਾਵਾ ਗੁੰਡਾ ਟੈਕਸ ਦਾ ਵੀ ਮੁੱਦਾ ਉੱਠਿਆ, ਪ੍ਰੋਫੈਸਰ ਬਲਜਿੰਦਰ ਕੌਰ ਤਲਵੰਡੀ ਸਾਬੋ ਤੋਂ ਐਮ ਐਲ ਏ ਨੇ, ਉਹਨਾਂ ਨੇ ਉਠਾਇਆ। ਤੇ ਨਾਲੋਂ ਨਾਲ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਸਰਕਾਰ ਘੇਰ ਲਈ, ਕਹਿੰਦੇ ਕਿ ਮਾਫੀਆ ਚਲਾਉਂਦਾ ਸਰਕਾਰਾਂ ਨੂੰ। ਕੀ ਡਾਕਟਰ ਸਾਹਿਬ, ਐਮ ਐਲ ਏ ਆਖਰ ਇੰਨੇ ਵੋਕਲ ਹੋ ਕੇ ਬੋਲ ਰਹੇ ਨੇ ਆਪਣੀ ਹੀ ਸਰਕਾਰ ਦੇ ਖਿਲਾਫ, ਕੀ ਸਰਕਾਰ ਦੀ ਪਰਫਾਰਮੈਂਸ ਠੀਕ ਨਹੀਂ? ਕੀ ਐਮ ਐਲ ਏ ਨੂੰ ਲੱਗ ਰਿਹਾ ਕਿ ਦੋ ਹਜ਼ਾਰ ਸਤਾਈ ਦੀ Election ਆ ਰਹੀ ਹੈ, ਅਸੀਂ ਉਸ ਤਰੀਕੇ ਨਾਲ ਲੋਕਾਂ ਦੇ ਵਿੱਚ ਨਹੀਂ ਜਾ ਪਾਵਾਂਗੇ, ਕੰਮ ਅਧੂਰੇ ਨੇ ਹਜੇ? ਕੀ ਗੱਲਬਾਤ ਆ ਸਾਰੀ, ਕਿੱਥੇ ਖੜੀ ਹੈ ਕਹਾਣੀ ਜੀ?
ਜੀ ਭੰਗੂ ਸਾਹਿਬ, ਜਦੋਂ ਵੀ ਕੋਈ ਸੈਸ਼ਨ ਹੁੰਦਾ ਹੈ ਵਿਧਾਨ ਸਭਾ ਦਾ, ਉਹਦੇ ਵਿੱਚ ਵੱਖ-ਵੱਖ ਐਮ ਐਲ ਏਜ਼ ਵੱਲੋਂ ਸਵਾਲ ਉਠਾਏ ਜਾਂਦੇ ਨੇ ਔਰ ਉਹਦੇ ਜਵਾਬ ਜਿਹੜੇ ਨੇ ਉਹ ਮੰਤਰੀ ਸਾਹਿਬਾਨ ਦਿੰਦੇ ਆ। ਆਪਾਂ ਸਾਰੇ ਜਾਣਦੇ ਹਾਂ ਕਿ ਕੋਈ ਪਹਿਲੀ ਵਾਰ ਨਹੀਂ ਹੋਇਆ ਇਹ ਕਿ ਉਹਨਾਂ ਨੇ ਸਵਾਲ ਖੜੇ ਕੀਤੇ ਤੇ ਮੰਤਰੀਆਂ ਵੱਲੋਂ ਜਾਂ ਮੁੱਖ ਮੰਤਰੀ ਵੱਲੋਂ ਉਹਨਾਂ ਦੇ ਜਵਾਬ ਦਿੱਤੇ ਗਏ। ਇਹ ਹਰ ਵਾਰੀ ਹੁੰਦਾ ਰਿਹਾ। ਸੋ ਇਸ ਕਰਕੇ ਜਿੰਨੇ ਵੀ ਸਵਾਲ ਤੁਸੀਂ ਇਸ਼ਾਰਾ ਕਰ ਰਹੇ ਹੋ ਵੱਖ-ਵੱਖ ਐਮ ਐਲ ਏ ਦੇ ਰਾਹੀਂ ਉਠਾਏ ਗਏ, ਉਹਦੇ ਵਿੱਚ ਚੰਗੀ ਗੱਲ ਹੈ। ਮੈਂ ਤਾਂ ਕਹਿਣਾ ਕਿ ਓਨਾ ਹੀ ਲੋਕਤੰਤਰ ਮਜ਼ਬੂਤ ਹੁੰਦਾ ਹੈ ਜਿੰਨੇ ਸਵਾਲ ਉਠਾਏ ਜਾਂਦੇ ਹੈ। ਸੋ ਇਸ ਕਰਕੇ ਲੋਕਤੰਤਰ ਨੂੰ ਬਚਾਉਣ ਦੇ ਲਈ, ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਇੱਦਾਂ ਦੇ ਜਿਹੜੇ ਸਵਾਲ ਨੇ ਉਹ ਉੱਠਣੇ ਜ਼ਰੂਰੀ ਹੁੰਦੇ ਹੈ। ਸੋ ਜਿੰਨੇ ਵੀ ਐਮ ਐਲ ਏ ਸਾਹਿਬਾਨ ਨੇ, ਚਾਹੇ ਉਹ ਕੁੰਵਰ ਜੀ ਹੋਣ, ਚਾਹੇ ਪ੍ਰੋਫੈਸਰ ਬਲਜਿੰਦਰ ਜੀ ਹੋਣ, ਚਾਹੇ ਘਨੌਰ ਦੇ ਐਮ ਐਲ ਏ ਸਾਹਿਬਾਨ ਹੋਣ, ਉਹਨਾਂ ਨੇ ਆਪਣੇ ਆਪਣੇ ਹਲਕਿਆਂ ਨਾਲ ਸੰਬੰਧਿਤ ਜਾਂ ਆਪਣੇ ਆਪਣੇ ਜੋ ਵਿਚਾਰਾਂ ਨਾਲ ਸੰਬੰਧਿਤ ਮੁੱਦੇ ਉਠਾਏ ਨੇ, ਉਹ ਬਹੁਤ ਹੀ ਮਹੱਤਵਪੂਰਨ ਨੇ, ਜਿਵੇਂ ਤੁਸੀਂ ਵੀ ਦੱਸਿਆ ਹੈ, Punjab ਦੇ ਲਈ, ਆਮ ਲੋਕਾਂ ਦੇ ਲਈ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਕੋਈ ਵੀ ਗੱਲ ਵਿਧਾਨ ਸਭਾ ਦੇ ਉੱਤੇ ਰਿਕਾਰਡ ਤੇ ਆਉਂਦੀ ਹੈ ਤਾਂ ਲਾਜ਼ਮੀ ਤੌਰ ਤੇ ਸਰਕਾਰ ਉਹਦੇ ਪ੍ਰਤੀ ਜਵਾਬਦੇਹ ਹੁੰਦੀ ਹੈ। ਸੋ ਮੁੱਖ ਮੰਤਰੀ ਸਾਹਿਬ ਤੇ ਬਾਕੀ ਜਿਹੜੇ ਮੰਤਰੀ ਸਾਹਿਬਾਨ ਨੇ ਉਹ ਉਹਦੇ ਲਈ ਜਵਾਬਦੇਹ ਨੇ, ਔਰ ਜਿਹੜੇ ਜਿਹੜੇ ਮੰਤਰੀ ਜਾਂ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਮਹਿਕਮੇ ਇਹਨਾਂ ਦੇ ਅੰਡਰ ਆਉਂਦੇ ਨੇ, ਚਾਹੇ ਉਹ ਗੁੰਡਾ ਟੈਕਸ ਦੇ ਗੱਲ ਹੋਵੇ, ਚਾਹੇ ਉਹ ਬਰਗਾੜੀ ਕਾਂਡ ਦੀ ਗੱਲ ਹੋਵੇ, ਚਾਹੇ ਉਹ ਵਿਕਾਸ ਦੀ ਗੱਲ ਹੋਵੇ। ਮੈਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਇੱਕ ਹੁਣ ਮੁਕੱਦਸ ਜ਼ਿੰਮੇਵਾਰੀ ਬਣਦੀ ਹੈ ਕਿ ਜਿੰਨੇ ਵੀ ਮੁੱਦੇ ਉਠਾਏ ਜਾਂਦੇ ਨੇ ਵਿਕਾਸ ਦੇ ਉੱਤੇ ਜਾਂ ਹੋਰ ਚੀਜ਼ਾਂ ਦੇ ਉੱਤੇ, ਤਾਂ ਉਹ ਜਲਦੀ ਤੋਂ ਜਲਦੀ ਹੱਲ ਹੋਣੇ ਚਾਹੀਦੇ ਹੈ, ਤਾਂ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਹੈਗਾ ਉਹ ਲੋਕਤੰਤਰ ਦੇ ਵਿੱਚ ਔਰ ਸਰਕਾਰ ਦੇ ਵਿੱਚ ਬਣਿਆ ਰਹੇ। ਸੋ ਉਮੀਦ ਕਰਨੀ ਬਣਦੀ ਹੈ ਕਿ ਮੁੱਖ ਮੰਤਰੀ ਸਾਹਿਬ ਇਹਨਾਂ ਸਾਰੀਆਂ ਗੱਲਾਂ ਵੱਲ ਤਵੱਜੋ ਦੇਣਗੇ ਔਰ ਇਹਨਾਂ ਮਸਲਿਆਂ ਨੂੰ ਜਲਦੀ ਤੋਂ ਜਲਦੀ ਹੱਲ ਕਰਨਗੇ। ਭੰਗੂ ਸਾਹਿਬ,
ਸਾਹਿਬ, ਕੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਮਾਫੀਆ ਚਲਾ ਰਿਹਾ? ਕੁੰਵਰ ਵਿਜੇ ਪ੍ਰਤਾਪ ਕਹਿੰਦੇ ਕਿ ਹਰ ਇੱਕ ਸਰਕਾਰ ਦੇ ਵਿੱਚ ਮਾਫੀਆ ਹਾਵੀ ਹੁੰਦਾ।
ਉਹ ਜਿਹੜਾ ਮਾਫੀਆ ਸ਼ਬਦ ਦੀ ਜਿਹੜੀ ਵਰਤੋਂ ਹੈ ਉਹ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਬਹੁਤ ਤੇਜ਼ੀ ਦੇ ਨਾਲ ਵਧੀ ਹੈ ਔਰ ਜਿੱਥੋਂ ਤੱਕ ਪਿਛਲੇ ਦੋ ਢਾਈ ਸਾਲ ਦੀ ਗੱਲ ਹੈ ਤਾਂ ਉਹਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲਿਆ ਕਿ ਕਾਫੀ ਕਈ ਥਾਵਾਂ ਤੋਂ ਮਾਫੀਆ ਸ਼ਬਦ ਜਿਹੜਾ ਹੈਗਾ ਘਟਿਆ ਵੀ ਹੈ। ਫੋਰ ਐਗਜ਼ਾਮਪਲ, ਪਹਿਲਾਂ ਐਜੂਕੇਸ਼ਨ ਮਾਫੀਆ ਵੀ ਕਿਹਾ ਜਾਂਦਾ ਸੀਗਾ ਕਿ ਐਜੂਕੇਸ਼ਨ ਦੇ ਵਿੱਚ ਵੀ ਮਾਫੀਆ ਹੈ, ਮੈਡੀਕਲ ਦੇ ਵਿੱਚ ਵੀ ਮਾਫੀਆ ਹੈ, ਜਾਂ ਹੋਰ ਸ਼ਰਾਬ ਮਾਫੀਆ ਦੀ ਗੱਲ ਹੁੰਦੀ ਸੀ, ਜਾਂ ਨਸ਼ੇ ਜੋ ਚੱਲ ਰਹੇ ਆ ਚਿੱਟਾ ਦੀ, ਉਹਦੀ ਮਾਫੀਆ ਦੀ ਗੱਲ ਹੁੰਦੀ ਸੀ, ਯਾਨੀ ਕਿ ਬਹੁਤ ਸਾਰੇ ਮਾਫੀਆ ਦੀ ਗੱਲ ਹੁੰਦੀ ਸੀ। ਪਰ ਪਿਛਲੇ ਕੁਝ ਸਮੇਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੇ ਸ਼ਬਦਾਂ ਦੀ ਜਿਹੜੀ ਵਰਤੋਂ ਹੈ ਕਾਫੀ ਘਟੀ ਹੈ। ਪਰ ਜਿਵੇਂ ਕੁੰਵਰ ਜੀ ਕਹਿ ਰਹੇ ਨੇ ਕਿ ਵੱਖ-ਵੱਖ ਕੁਝ ਖਿੱਤਿਆਂ 'ਚ ਹੋ ਸਕਦਾ ਹੈ ਕਿ ਮਾਫੀਆ ਜਿਹੜਾ ਹੈਗਾ ਉਹਦਾ ਦਖਲ ਅੰਦਾਜ਼ੀ, ਖਾਸ ਤੌਰ ਤੇ ਜਦੋਂ ਚਿੱਟੇ ਵੱਲ ਜਾਂ ਨਸ਼ੇ ਵੱਲ ਦੇਖਦੇ ਹਾਂ ਅਸੀਂ, ਕਿਉਂਕਿ ਨਸ਼ਾ ਜਿਹੜਾ ਹੈਗਾ ਕਾਫੀ ਹੱਦ ਤੱਕ ਉਸੇ ਤਰ੍ਹਾਂ ਹੀ ਚੱਲਦਾ ਨਜ਼ਰ ਆ ਰਿਹਾ ਹੈ। ਸੋ ਹੋ ਸਕਦਾ ਹੈ ਕਿ ਕਿਉਂਕਿ ਕੁੰਵਰ ਜੀ ਪੁਲਿਸ ਦੇ ਵਿੱਚ ਰਹੇ ਨੇ ਲੰਬਾ ਸਮਾਂ, ਬਹੁਤ ਵੱਡੇ ਅਧਿਕਾਰੀ ਰਹੇ ਨੇ, ਸੋ ਉਹਨਾਂ ਦੀ ਜਿਹੜੀ ਪੜਚੋਲ ਦੇ ਵਿੱਚ ਮਾਫੀਆ ਜਿਹੜਾ ਹੈਗਾ ਕੰਟਰੋਲ ਕਰ ਰਿਹਾ ਹੋਵੇ। ਸੋ ਇਹਦੇ ਵਿੱਚ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਝੂਠ ਬੋਲ ਰਹੇ ਨੇ, ਪਰ ਮੈਨੂੰ ਲੱਗਦਾ ਹੈ ਕਿ ਸਰਕਾਰ ਜਿਹੜੀ ਹੈਗੀ ਹੈ ਉਹਦੇ ਉੱਤੇ ਜ਼ਰੂਰ ਧਿਆਨ ਦੇ ਰਹੀ ਹੈ ਔਰ ਮਾਨ ਸਾਹਿਬ ਦੇ ਜਿਹੜੇ ਲਗਾਤਾਰ ਜਿਹੜੇ ਆ ਰਹੇ ਨੇ ਵਿਚਾਰ, ਉਹਨਾਂ ਦੇ ਬਿਆਨ ਆ ਰਹੇ ਨੇ, ਉਹਨਾਂ ਤੋਂ ਹੀ ਹੁੰਦਾ ਕਿ ਸਰਕਾਰ ਚਿੰਤਾਤੁਰ ਹੈ ਨਸ਼ੇ ਦੇ ਬਾਰੇ ਜਾਂ ਹੋਰ ਬਾਕੀ ਜਿਹੜੀ ਇਹ ਚੀਜ਼ਾਂ ਦੇ ਉੱਤੇ ਕੰਟਰੋਲ ਕਰ ਰਹੀ ਹੈ। ਖਾਸ ਤੌਰ ਤੇ ਜਿਹੜੀ ਗੈਂਗਸਟਰ ਦਾ ਆਪਾਂ ਦੇਖਦੇ ਹਾਂ ਬੋਲਬਾਲਾ ਪਿਛਲੇ ਲੰਬੇ ਸਮੇਂ ਤੋਂ ਵਧਿਆ ਹੋਇਆ ਹੈ, ਉਹਨਾਂ ਦੇ ਬਾਰੇ ਵੀ ਆਪਾਂ ਵੇਖ ਰਹੇ ਹਾਂ ਕਿ ਕਾਫੀ ਚਿੰਤਤ ਨਜ਼ਰ ਆਉਂਦੇ ਨੇ ਮਾਨ ਸਾਹਿਬ। ਸੋ ਉਮੀਦ ਹੈ ਕਿ ਇਹ ਜਿਹੜੇ ਜਿਹੜੇ ਬਚੇ ਹੋਏ ਮਾਫੀਏ ਨੇ ਉਹਨਾਂ ਦੇ ਉੱਤੇ ਕੰਟਰੋਲ ਕੀਤਾ ਜਾਏਗਾ। ਔਰ ਪਹਿਲਾਂ ਤਾਂ ਇਹ ਵੀ ਹੁੰਦਾ ਸੀਗਾ ਕਿਸੇ ਵੇਲੇ Akali-Dal ਜਦੋਂ ਸਰਕਾਰ ਹੁੰਦੀ ਸੀਗੀ ਤਾਂ ਕੇਬਲ ਮਾਫੀਆ ਦਾ ਬੜਾ ਰੌਲਾ ਪੈਂਦਾ ਹੁੰਦਾ ਸੀਗਾ। ਸੋ ਹੁਣ ਉਹ ਗੱਲਾਂ ਵੀ ਜਿਹੜੀਆਂ ਨੇ ਘਟਦੀਆਂ ਨਜ਼ਰ ਆਈਆਂ ਨੇ। ਸੋ ਉਮੀਦ ਹੈ ਕਿ ਮਾਨ ਸਾਹਿਬ ਜਲਦੀ ਤੋਂ ਜਲਦੀ ਇੱਦਾਂ ਦਾ ਜਿਹੜਾ ਮਾਫੀਆ ਬਚਿਆ ਹੋਇਆ ਉਹਦੇ ਉੱਤੇ ਵੀ ਕੰਟਰੋਲ ਕਰਕੇ ਉਹਨਾਂ ਨੂੰ ਵੀ ਖਤਮ ਕਰਨ ਵੱਲ ਲੈ ਕੇ ਜਾਣਗੇ। ਸੋ ਖਾਸ ਤੌਰ ਤੇ ਜਿਵੇਂ ਗੱਲ ਮਾਈਨਿੰਗ ਮਾਫੀਆ ਨੂੰ ਲੈ ਕੇ ਹੁੰਦੀ ਹੈ, ਉਹਦੀ ਵੀ ਗੱਲ ਹੋਈ ਹੈ ਔਰ ਮਾਈਨਿੰਗ ਮਾਫੀਆ ਵੀ ਜਿਹੜਾ ਹੈਗਾ ਉਹ ਘਟਣਾ ਚਾਹੀਦਾ, ਖਤਮ ਹੋਣਾ ਚਾਹੀਦਾ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਇਹ ਜਿਹੜਾ ਮੇਰਾ ਮੇਰਾ ਕਹਿਣ ਦਾ ਮਤਲਬ ਹੈ ਕਿ ਜਿੰਨੇ ਕੁ ਮਾਫੀਏ ਬਚੇ ਨੇ ਹੁਣ, ਉਹਨਾਂ ਦੇ ਉੱਤੇ ਵੀ ਕੰਮ ਹੋਣਾ ਚਾਹੀਦਾ, ਉਹਨਾਂ ਦੇ ਉੱਤੇ ਵੀ ਪਲੈਨਿੰਗ ਦੇ ਨਾਲ ਐਕਸ਼ਨ ਹੋਣੇ ਚਾਹੀਦੇ ਨੇ ਔਰ ਤਾਂ ਕਿ Punjab ਦੇ ਲੋਕਾਂ ਨੂੰ ਇਹਨਾਂ ਮਾਫੀਆ ਤੋਂ ਜਿਹੜੀ ਹੈਗੀ ਰਾਹਤ ਮਿਲ ਸਕੇ। ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਕੀ ਡਿਵੈਲਪਮੈਂਟ ਦੇ ਕੰਮ ਨਹੀਂ ਹੋਏ ਢਾਈ ਸਾਲਾਂ ਦੇ ਵਿੱਚ ਪਿੰਡਾਂ ਦੇ ਵਿੱਚ? ਇਹ ਮੈਂ ਨਹੀਂ, ਆਮ ਆਦਮੀ ਪਾਰਟੀ ਦੇ ਐਮਐਲਏ ਹੀ ਕਹਿ ਰਹੇ ਨੇ।
ਜੀ, ਉਹਨਾਂ ਦਾ ਇਸ਼ਾਰਾ ਇਹੀ ਸੀਗਾ ਕਿ ਪੰਚਾਇਤੀ ਚੋਣਾਂ ਜਲਦੀ ਤੋਂ ਜਲਦੀ ਕਰਵਾਓ ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਨੇ ਵੱਖ-ਵੱਖ ਪੰਚਾਇਤਾਂ ਜਦੋਂ ਬਣਨਗੀਆਂ ਤਾਂ ਵਿਕਾਸ ਦੇ ਕੰਮ ਜਿਹੜਾ ਹੈਗਾ ਪੰਚਾਇਤਾਂ ਦੇ ਰਾਹੀਂ ਹੁੰਦੇ ਹੁੰਦੇ ਆ। ਸੋ ਇਸ ਕਰਕੇ ਉਮੀਦ ਹੈ ਜਿਵੇਂ ਇਹ ਜਿਹੜਾ ਹੈਗਾ ਨਵਾਂ ਰੂਲ, ਨਵਾਂ ਕਾਨੂੰਨ ਜਿਹੜਾ ਹੈਗਾ ਉਹ ਪਾਸ ਹੋਇਆ ਕਿ ਬਿਨਾਂ ਕਿਸੇ ਪਾਰਟੀ ਦੇ ਝੰਡੇ ਤੋਂ ਇਹ ਜਿਹੜੀਆਂ ਨੇ ਚੋਣ ਚਿੰਨ੍ਹ ਚਿੰਨ੍ਹ ਤੋਂ ਵੋਟ ਜਿਹੜੀਆਂ ਚੋਣਾਂ ਲੜੀਆਂ ਜਾਣਗੀਆਂ। ਸੋ ਉਮੀਦ ਹੈ ਕਿ ਜੇਕਰ ਇਹ ਜਲਦੀ ਚੋਣਾਂ ਹੁੰਦੀਆਂ ਨੇ ਪੰਚਾਇਤ ਦੀਆਂ ਤਾਂ ਪੰਚਾਇਤਾਂ ਦੇ ਰਾਹੀਂ ਇਹ ਵਿਕਾਸ ਜਿਹੜਾ ਹੈਗਾ ਜਲਦੀ ਹੋ ਜਾਏਗਾ, ਕਿਉਂਕਿ ਐਮਐਲਏ ਦੇ ਇਕੱਲੇ ਵੱਸ ਦੀ ਗੱਲ ਨਹੀਂ ਹੁੰਦੀ। ਐਮਐਲਏ ਦੇ ਖੰਭ ਹੁੰਦੇ ਨੇ ਵੱਖ-ਵੱਖ ਜਿਹੜੇ ਪੰਚ ਸਰਪੰਚ ਹੁੰਦੇ ਨੇ, ਜਿਨ੍ਹਾਂ ਦੇ ਰਾਹੀਂ ਉਹ ਵੱਡੀ ਉਡਾਰੀ ਮਾਰ ਸਕਦਾ ਹੈ। ਸੋ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਉਂ ਹੀ ਛੇਤੀ ਤੋਂ ਛੇਤੀ ਪੰਚਾਇਤੀ ਚੋਣਾਂ ਹੋਣਗੀਆਂ ਤਾਂ ਉਹਦੇ ਵਿੱਚੋਂ ਵਿਕਾਸ ਦੇ ਕਾਰਜ ਜਿਹੜੇ ਨੇ ਨਿਕਲ ਕੇ ਸਾਹਮਣੇ ਆਉਣਗੇ ਤੇ ਆਮ ਆਦਮੀ ਪਾਰਟੀ ਇਹਦੇ ਉੱਤੇ ਜਲਦੀ ਤੋਂ ਜਲਦੀ ਕਾਰਵਾਈ ਕਰੇਗੀ। ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਕੀ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ? ਕਿਉਂਕਿ ਪਿਛਲੇ ਦਿਨੀ ਕੁਲਤਾਰ ਸੰਧਵਾਂ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਨੇ ਇੱਕ ਏਐਸਆਈ ਦਾ ਮੁੱਦਾ ਚੁੱਕ ਲਿਆ, ਜਿਹਨੂੰ ਲੈ ਕੇ ਸਰਕਾਰ ਦੀ ਕਾਫੀ ਕਿਰਕਿਰੀ ਹੋਈ। ਡੀਜੀਪੀ ਤੱਕ ਨੂੰ ਉਹਨਾਂ ਨੇ ਤਲਬ ਕਰ ਲਿਆ ਵਿਧਾਨ ਸਭਾ ਦੇ ਵਿੱਚ, ਹਾਲਾਂਕਿ ਫਿਰ ਡੀਜੀਪੀ ਆਈ ਨਹੀਂ, ਹੋ ਸਕਦਾ ਕਿ ਰੋਕ ਦਿੱਤੇ ਗਏ ਹੋਣ, ਇਸ ਮਾਮਲੇ ਤੇ ਵੀ ਮਿੱਟੀ ਪਵਾਤੀ ਗਈ। ਤੇ ਜਿਵੇਂ ਕੁੰਵਰ ਵਿਜੇ ਪ੍ਰਤਾਪ ਨੂੰ ਸਪੈਸ਼ਲ ਖੜਾ ਕਰਕੇ ਕੁਲਤਾਰ ਸੰਧਵਾਂ ਸਾਹਿਬ ਨੇ ਇੱਕ ਅਹਿਮ ਅਹਿਮ ਤਾਂ ਨਹੀਂ ਚਲੋ ਇੱਕ ਏਐਸਆਈ ਦਾ ਇਸ਼ੂ ਤੇ ਕਰਪਸ਼ਨ ਬਾਰੇ ਉਹਨਾਂ ਨੇ ਗੱਲ ਕੀਤੀ, ਇਹਦੇ ਨਾਲੋਂ ਕੀ ਲੱਗਦਾ ਕਿ ਆਪਣੀ ਹੀ ਸਰਕਾਰ ਦੇ ਵਿੱਚ ਕੋਈ ਵਿਉਂਤਬੰਦੀ ਹੈ?
ਦੇਖੋ, ਮੈਂ ਫੇਰ ਕਹਾਂਗਾ ਕਿ ਲੋਕਤੰਤਰ ਨੂੰ ਜੇ ਉਹਨੇ ਅੱਗੇ ਜਾਣਾ ਹੈ ਔਰ ਉਹਨੇ ਮਜ਼ਬੂਤ ਹੋਣਾ ਹੈ ਤਾਂ ਕੋਈ ਵੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੇ ਖਾਸ ਤੌਰ ਤੇ ਜਿਹੜੇ ਲੋਕਾਂ ਨਾਲ ਜੁੜੇ ਮੁੱਦੇ ਨੇ, ਚਾਹੇ ਉਹ ਪੁਲਿਸ ਨਾਲ ਸੰਬੰਧਿਤ ਹੈ, ਚਾਹੇ ਮਾਫੀਆ ਨਾਲ ਸੰਬੰਧਿਤ ਹੈ, ਚਾਹੇ ਕਿਸੇ ਹੋਰ ਨਾਲ ਸੰਬੰਧਿਤ ਹੈ, ਇਹ ਲੋਕਾਂ ਦੇ ਸਾਹਮਣੇ ਲਿਆਉਣੇ ਬਣਦੇ ਨੇ। ਔਰ ਮੈਂ ਇਹ ਸੰਧਵਾਂ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਜਿਹੜੀ ਕਾਰਵਾਈ ਕੀਤੀ ਹੈ ਉਹ ਚੰਗੀ ਗੱਲ ਹੈ ਕਿ ਉਹ ਸਾਰੇ ਜੋ, ਕਿਉਂਕਿ ਦੁਨੀਆ ਦੇਖਦੀ ਹੈ ਉਹ ਸਾਰੇ ਪ੍ਰੋਗਰਾਮ ਨੂੰ ਜਦੋਂ ਵਿਧਾਨ ਸਭਾ ਦਾ ਚੱਲ ਰਿਹਾ ਹੁੰਦਾ, ਤਾਂ ਇਹ ਜਿਹੜੇ ਪੁਲਿਸ ਵਾਲੇ ਮੁੱਦੇ ਨੇ ਉਹਨਾਂ ਨੂੰ ਲੋਕਾਂ ਦੇ ਵਿੱਚ ਲਿਆ ਕੇ ਕਚਹਿਰੀ ਦੇ ਵਿੱਚ ਖੜੇ ਕਰਨਾ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੈ। ਸੋ ਇਸ ਕਰਕੇ ਇਹ ਹੋ ਸਕਦਾ ਹੈ ਕਿ ਉਸ ਕੰਮ ਦੇ ਨਾਲ ਪੁਲਿਸ ਦੇ ਉੱਤੇ ਜਾਂ ਜਿਹੜੇ ਕਾਲੀਆਂ ਭੇਡਾਂ ਦਾ ਜ਼ਿਕਰ ਆਉਂਦਾ ਬਾਰ-ਬਾਰ, ਉਹਨਾਂ ਦੇ ਉੱਤੇ ਪ੍ਰੈਸ਼ਰ ਬਣੇ ਔਰ Punjab ਦੇ ਲੋਕਾਂ ਨੂੰ ਇੱਦਾਂ ਦੇ ਭ੍ਰਿਸ਼ਟਾਚਾਰ ਤੋਂ, ਇੱਦਾਂ ਦੇ ਜਿਹੜੇ ਨਸ਼ਾ ਤਸਕਰੀ ਤੋਂ ਰਾਹਤ ਮਿਲੇ। ਇੱਦਾਂ ਮਤਲਬ ਇਹ ਤਾਂ ਹੀ ਸੰਭਵ ਹੈ ਜੇਕਰ ਸਾਡੇ ਲੀਡਰ ਜਿਹੜੇ ਨੇ ਇੱਦਾਂ ਦੇ ਲੋਕਾਂ ਨੂੰ ਬਚਾਉਣ ਦੀ ਬਜਾਏ ਉਹਨਾਂ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਖੜੇ ਕਰਨਗੇ। ਸੋ ਇਸ ਗੱਲ ਨੂੰ ਲੈ ਕੇ ਆਪਾਂ ਕਹਿ ਸਕਦੇ ਹਾਂ ਕਿ ਵੱਖ-ਵੱਖ ਜਿਹੜੇ ਲੀਡਰ ਇਹ ਸਵਾਲ ਉੱਠ ਉਠਾ ਰਹੇ ਨੇ ਔਰ ਲੋਕਾਂ ਦੇ ਸਾਹਮਣੇ ਆਪਣੇ ਮੁੱਦੇ ਲੈ ਕੇ ਆ ਰਹੇ ਨੇ, ਇਹ ਇਹ ਭਾਰਤੀ ਲੋਕਤੰਤਰ ਦੇ ਲਈ ਔਰ Punjab ਦੇ ਲੋਕਤੰਤਰ ਦੇ ਲਈ ਇੱਕ ਵਧੀਆ ਸ਼ੁਭ ਸ਼ਗਨ ਕਹਿ ਸਕਦੇ ਹਾਂ ਭੰਗੂ ਸਾਹਿਬ।
ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸ਼ਾਮਲ ਹੋਏ ਪ੍ਰੋਗਰਾਮ 'ਚ।
ਮਿਹਰਬਾਨੀ, ਧੰਨਵਾਦ, ਸ਼ੁਕਰੀਆ ਭੰਗੂ ਸਾਹਿਬ।
ਜੀ।